ਸਰਪੰਚ ਸਾਹਿਬ, ਕੀ ਨਾਂ ਹੈ ਜੀ?
ਮੇਰਾ ਨਾਂ ਜੀ ਅਵਤਾਰ ਸਿੰਘ, ਸਰਪੰਚ ਨਗਰ ਸਭਰਾ, ਬਲਾਕ ਪ੍ਰਧਾਨ ਪੱਟੀ, ਆਮ ਆਦਮੀ ਪਾਰਟੀ।
ਕੀ ਮਤਾ ਪਾਇਆ ਗਿਆ ਜੀ ਪ੍ਰਧਾਨ ਜੀ?
ਅੱਜ ਜੀ ਸਾਡੇ ਨਾ ਨਗਰ ਸਭਰਾ ਦੇ ਵਿੱਚ ਬਹੁਤ ਵਾਰਦਾਤਾਂ ਹੋ ਰਹੀਆਂ। ਇੱਕ ਸਾਡਾ ਨੌਜਵਾਨ ਵੀਰ ਬਹੁਤ ਹੀ ਸਾਫ਼ ਸੁਥਰੇ, ਯਾਨੀ ਕਿ ਸਾਨੂੰ ਇੰਨੀ ਉਹਨਾਂ ਦੀ ਹਮਾਇਤ ਮਿਲਦੀ ਆ ਵੀ ਯਾਨੀ ਕਿ ਉਹਨਾਂ ਦੇ ਸਾਰੇ ਸੰਧੂ ਹਸਪਤਾਲ, ਸਰਕਾਰੀ ਹਸਪਤਾਲ, ਸਾਰੇ ਪਿੰਡ ਦੀ ਬੜੀ ਹਮਾਇਤ ਕਰਦੇ ਆ। ਉਹ ਵੀਰ ਨਾਲ ਵਾਰਦਾਤ ਜਿਹੜੀ ਹੋਈ ਆ, ਉਹਨੂੰ ਵਿਚਾਰੇ ਨੂੰ ਸੱਟਾਂ ਲਾ ਕੇ ਉਹਦਾ ਗੁੱਟ ਵੱਢ ਗਿਆ। ਇਹ ਬਿਲਕੁਲ ਜਿਹੜੀਆਂ ਗਲਤ ਸਾਡੇ ਸਭਰਾ ਦੇ ਵਿੱਚ ਚੱਲਣ ਡਿਆ, ਅੱਜ ਤੋਂ ਕੁਝ ਦੋ ਮਹੀਨੇ ਹੋ ਚੱਲੇ ਆ, ਜ਼ਿਆਦਾ ਹੀ ਕੰਮ ਖਰਾਬ ਹੋਇਆ। ਉਹਦੇ ਵਿੱਚ ਅਸੀਂ ਅੱਜ ਮਤਾ ਪਾ ਕੇ ਦਿੱਤਾ ਵਾ, ਪੁਲਿਸ ਨੂੰ ਮਤਾ ਪਾ ਕੇ ਦਿੱਤਾ ਵਾ ਵੀ ਸਾਡੇ ਮੁਲਾਜ਼ਮ ਬਹੁਤ ਘੱਟ ਨੇ, ਸਾਨੂੰ ਮੁਲਾਜ਼ਮ ਵੀ ਦਿੱਤੇ ਜਾਣ। ਪਰ ਨਸ਼ਾ ਤਸਕਰਾਂ ਨੂੰ ਇਹ ਗੱਲ ਕਹਿੰਦੇ ਆ ਵੀ ਇਹੋ ਜਿਹੇ ਕੰਮ ਜਿਹੜੇ ਆਮ ਬੰਦੇ ਵਿਚਾਰੇ ਭਲੇ ਮਾਨਸ ਆ, ਉਹਨਾਂ ਨਾ ਕੀਤਾ ਜਾਵੇ। ਨਸ਼ਾ ਜਿਹੜਾ ਵਾ, ਨਸ਼ਾ ਤਸਕਰਾਂ ਨੂੰ ਪੰਜ ਦਿਨ ਦਾ ਅਸੀਂ ਟਾਈਮ ਦੇ ਦਿੱਤਾ, ਇਹ ਪੰਜਾਂ ਦਿਨਾਂ ਦੇ ਵਿੱਚ ਆਪਦਾ ਜਿਹੜਾ ਕੋਈ ਸਾਡਾ ਮੋਹਤਬਾਰ ਬੰਦਾ ਮਗਰ ਨਹੀਂ ਆਊਗਾ। ਜਿਹੜਾ ਸਾਡਾ ਮੋਹਤਬਾਰ ਬੰਦਾ ਮਗਰ ਆਊਗਾ, ਉੱਥੇ ਡਟ ਕੇ ਨਾਲ ਹੀ ਉਹਦੇ ਪਰਚਾ ਕੀਤਾ ਜਾਊਗਾ। ਨਾਲ ਪੁਲਿਸ ਨੂੰ ਸੂਚਿਤ ਕਰਤਾ ਵੀ ਜਿਹੜਾ ਬੰਦਾ ਸਾਡਾ ਮੋਹਤਬਾਰ ਇੱਥੇ ਆਉਂਦਾ ਵਾ ਮਗਰ ਕਿਸੇ ਦੇ, ਉੱਤੇ ਹੀ ਕਾਰਵਾਈ ਨਾਲ ਹੀ ਠੋਕ ਦਿਓ। ਮੰਤਰੀ ਸਾਹਿਬ ਵੱਲੋਂ ਵੀ ਆਰਡਰ, ਮੰਤਰੀ ਸਾਹਿਬ ਨੇ ਜਿੱਦਣ ਵੋਟਾਂ ਅਜੇ ਲੈਣੀਆਂ ਸੀ ਉਦਣ ਵੀ ਇਹ ਗੱਲ ਕਹਿੰਦੇ ਰਹੇ ਆ ਵੀ ਜਿੰਨੇ ਵੋਟ ਉਹ ਪਾਇਓ ਜਿੰਨੇ ਨਸ਼ਾ ਨਹੀਂ, ਨਸ਼ੇ ਵਾਲਾ ਵੋਟ ਨਾ ਪਾਓ, ਉਹ ਬੇਸ਼ੱਕ ਹੁਣੇ ਹੀ ਉੱਠ ਕੇ ਚੱਲ ਜੇ। ਅੱਜ ਵੀ ਇਸੇ ਗੱਲ ਤੇ ਉਹ ਪੂਰੇ ਵਚਨ ਵਾਧਾ ਵੀ ਜਿਹੜਾ ਕੋਈ ਨਸ਼ੇ ਵਾਲੇ ਮਗਰ ਮੇਰਾ ਕੋਈ ਬੰਦਾ ਜਾਂਦਾ, ਮੰਤਰੀ ਸਾਹਿਬ ਫੋਨ ਕਰਨ ਤਾਂ ਸਾਨੂੰ ਦੱਸੋ। ਮੰਤਰੀ ਮੰਤਰੀ ਸਾਹਿਬ ਸਾਡੇ ਦਾ ਹੀ ਵਰਖਲਾਫ ਇਸ ਗੱਲ ਤੋਂ ਵੀ ਕੋਈ ਵੀ ਬੰਦਾ ਤੁਹਾਡਾ ਥਾਣੇ ਨਹੀਂ ਜਾਣਾ ਚਾਹੀਦਾ ਨਸ਼ੇ ਵਾਲੇ ਮਗਰ, ਚੋਰ ਵਾਲੇ ਮਗਰ ਨਹੀਂ ਜਾਣਾ ਚਾਹੀਦਾ। ਅਸੀਂ ਬਿਲਕੁਲ ਬਾਈਕਾਟ ਕੀਤਾ, ਪਰ ਸਾਡੇ ਫੇਰ ਵੀ ਕੋਈ ਸੱਜਣ ਜਿਹੜੇ ਹੈਗੇ ਆ, ਜਿਹੜੇ ਆਉਂਦੇ ਆ, ਉਹਨਾਂ ਨੂੰ ਵੀ ਅੱਜ ਵਾਰਨਿੰਗ ਦੇ ਦਿੱਤੀ ਆ ਵੀ ਜਿਹੜਾ ਇੱਥੇ ਆ ਗਏ ਚੌਂਕੀ ਦੇ ਵਿੱਚ ਚੋਰ ਮਗਰ, ਨਸ਼ੇ ਵਾਲੇ ਮਗਰ ਆਊਗਾ, ਉੱਤੇ ਡਟ ਕੇ ਅਸੀਂ ਆਪ ਮੁਕੱਦਮਾ ਕਰਾਵਾਂਗੇ। ਸਰਕਾਰ ਨੂੰ ਦੋਸ਼ ਦਿੱਤੀ ਜਾਂਦੇ ਆ, ਸਰਕਾਰ ਦਾ ਇਹਦੇ ਵਿੱਚ ਆਪਾਂ ਪਿੰਡ ਵਾਲੇ ਆ, ਸਭ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਇਹ ਕੰਮ ਤੇ ਅਸੀਂ ਆਵਾਂਗੇ।
ਹਾਂਜੀ
ਹੁਣ ਇਹ ਹੁਣ ਕਿਸੇ ਦਾ ਲਿਹਾਜ਼ ਨਹੀਂ ਹੋਊਗਾ। ਇੰਨੀਆਂ ਬੇਨਤੀਆਂ। ਇੱਕ ਸਾਨੂੰ ਅੱਜ ਜਿਹੜੀ ਆ ਇੱਥੋਂ ਤਲਾਹ ਮਿਲੀ ਆ, ਬੋਲਣਾ ਨਹੀਂ ਚਾਹੀਦਾ ਇਹਦੇ ਵਿੱਚ ਪਰ ਬੋਲਣਾ ਪੈਣਾ। ਜਿਹੜਾ ਸਾਡਾ ਕੋਈ ਵੀ ਮੈਂਬਰ ਪੰਚਾਇਤ ਆਗੂ ਆ ਕੇ ਚੌਂਕੀ ਦੇ ਵਿੱਚੋਂ ਪੈਗ ਮੰਗਦਾ, ਮੀਟ ਮੰਗਦਾ, ਉਹ ਤੇ ਕਾਰਵਾਈ ਕੀਤੀ ਜਾਊਗੀ।
ਪੈਗ ਮੰਗਦਾ। ਹਾਂਜੀ,
ਜੇ ਕੋਈ ਇੱਥੇ ਲੈ ਕੇ ਆਪ ਵੀ ਆਵੇ ਵੀ ਚਲੋ ਮੁਲਾਜ਼ਮਾਂ ਨੂੰ ਅਸੀਂ, ਤੁਹਾਨੂੰ ਪਤਾ ਜਿਹਨੇ ਦੋ ਨੰਬਰ ਦਾ ਕੰਮ ਕਰਨਾ ਉਹਨੇ ਲੈ ਕੇ ਆਉਣਾ, ਦੂਜੇ ਨੇ ਤਾਂ ਲੈ ਕੇ ਨਹੀਂ ਆਉਣਾ, ਉਹ 'ਤੇ ਵੀ ਕਾਰਵਾਈ ਕੀਤੀ ਜਾਊਗੀ।
ਬਿਲਕੁਲ ਜੀ।
ਅੱਜ ਤੋਂ ਬਾਅਦ ਜਿਹੜਾ ਇੱਥੇ ਚੌਂਕੀ ਦੇ ਵਿੱਚ ਨਸ਼ਾ ਪੀਂਦਾ ਸਾਡਾ ਕੋਈ ਵੀ ਮੈਂਬਰ ਪੰਚਾਇਤ, ਚਾਹੇ ਕੋਈ ਵੀ ਮੋਹਤਬਾਰ, ਕੋਈ ਵੀ ਆਗੂ ਫੜਿਆ ਗਿਆ, ਉਹ ਆਪ ਦਾ ਜ਼ਿੰਮੇਵਾਰ ਆਪ ਹੋਊਗਾ ਜੀ।
ਧੰਨਵਾਦ ਜੀ। ਇਹ ਹਨ ਸਰਪੰਚ ਅਵਤਾਰ ਸਿੰਘ ਜੀ। ਕੀ ਨਾਂ ਹੈ ਜੀ? ਮਤਾ ਪਾਇਆ ਗਿਆ ਜੀ, ਕਿਸ ਸੰਬੰਧ ਵਿੱਚ ਪਾਇਆ ਗਿਆ ਜੀ?
ਅੱਜ ਹੀ ਪੰਚਾਇਤ ਵੱਲੋਂ, ਨਗਰ ਸਮੂਹ ਵੱਲੋਂ।
ਕੱਲ੍ਹ ਇੱਕ ਮੁੰਡੇ ਦਾ ਮੈਡੀਕਲ ਬਹੁਤ ਵਧੀਆ, ਸਤਨਾਮ ਸਿੰਘ ਮੈਡੀਕਲ ਬਹੁਤ ਵਧੀਆ ਵਾ, ਉਹਦੇ ਦਾਤਰ ਮਾਰ।
ਤੇ ਪ੍ਰਸ਼ਾਸਨ ਜਿਵੇਂ ਕਿ ਕੋਈ ਛੱਡ ਦਿੰਦਾ ਸੀ ਤੇ ਉਹਨਾਂ ਮਾਮਲੇ 'ਚ?
ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਥੋੜ੍ਹੇ ਜਿਹੇ ਪੈਸੇ ਲੈ ਕੇ ਤੇ ਛੱਡ ਦਿੰਦੇ ਆ, ਉਹ ਫਿਰ ਅਗਲੇ ਦਾ ਨੁਕਸਾਨ ਕਰਦੇ ਆ। ਅਗਲੇ ਬੰਨੇ ਮੁੜ ਕੇ ਅਗਾਂਹ ਕੋਈ ਕੋਸ਼ਿਸ਼ ਨਾ ਕਰੇ ਕੰਮ ਇਹ ਕਰਨ ਦੀ।
ਕੀ ਵਾਰਦਾਤ ਹੋਈ ਸੀ ਜਿਹੜੀ ਪਿੰਡ ਦੀ ਬੜੀ?
ਉਹ ਬੱਧੇ ਸੀ, ਉਹਦੇ ਆਉਂਦਿਆਂ ਹੀ ਦਾਤਰ ਨਾਲ ਵਾਰ ਕਰਤਾ, ਉਹਦਾ ਗੁੱਟ ਦੀ ਹਾਲਤ ਮਾੜੀ ਹੈ ਜੀ। ਬੰਨ੍ਹ ਕੇ ਆਉਂਦਾ ਵਾ, ਉਹ ਪੁਲਿਸ ਨੂੰ ਹਦਾਇਤ ਦਿੱਤੀ ਆ ਵੀ ਇੱਥੇ ਨਾਕਾ ਲਾਓ, ਜਿਹੜੇ ਤਿੰਨ ਜਣੇ ਉੱਤੇ ਅਹ, ਚੌਂਕੀ ਖੜੇ ਜਾਣ, ਉਹਨਾਂ ਨੂੰ ਛੱਡਿਆ ਨਾ ਜਾਵੇ, ਸਿਰੇ ਮੋਹਤਬਾਰ ਬੰਦੇ ਨੂੰ ਸੱਦ ਕੇ ਫਿਰ ਕੀਤੀ ਜਾਵੇ।
ਚਲੋ, ਕਈ ਵਾਰ ਬਾਹਰੋਂ ਪੁਲਿਸ ਪੈ ਜਾਂਦੀ ਹੈ ਪਿੰਡ ਦੇ ਵਿੱਚ ਬੰਦੇ ਚੱਕਣ ਲਈ ਕਈ ਵਾਰ।
ਉਸ ਸੰਬੰਧ ਵਿੱਚ ਮਤਾ ਪਾਤਾ ਜੀ ਪੰਚਾਇਤ ਵੱਲੋਂ, ਜਿਹੜੀ ਬਾਹਰ ਦੀ ਪੁਲਿਸ ਆਉਂਦੀ ਆ ਉਹ ਪਹਿਲਾਂ ਪੰਚਾਇਤ ਨੂੰ ਸੂਚਿਤ ਕੀਤਾ ਜਾਵੇ ਕਿ ਉਹ ਬੰਦਾ ਨੂੰ ਦਊਗੀ, ਉਸ ਉਸ ਸੰਬੰਧ ਵਿੱਚ ਮਤਾ ਪਾਇਆ ਗਿਆ ਜੀ।
ਹੋਰ ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮਗਰ ਜਾ ਕੇ ਜਾਂਦਾ ਵਾ, ਉਹ 'ਤੇ ਵੀ ਕਾਰਵਾਈ ਕੀਤੀ ਜਾਵੇ। ਜਿਹੜਾ ਨਸ਼ਾ ਕੋਈ ਫੜਦਾ, ਚੌਂਕੀ ਮੁਲਾਜ਼ਮ ਪਰਚਾ ਦਿੰਦਾ। ਮਤਾ ਪਾਇਆ ਜੀ, ਸਪੀਕਰਾਂ 'ਚ ਬੁਲਾ ਦੇਣਾ ਉਹਨੂੰ।
ਸਰ ਜੀ, ਕੀ ਨਾਂ ਹੈ ਜੀ?
ਮੇਰਾ ਨਾਮ ਕਾਰ ਸਿੰਘ ਜੀ, ਪਿੰਡ ਸਭਰਾ ਤੋਂ ਮੈਂਬਰ ਪੰਚਾਇਤ ਜੀ।
ਕੀ ਮਤਾ ਪਾਇਆ ਗਿਆ ਜੀ ਜੀ ਅੱਜ ਸਮੂਹ ਪੰਚਾਇਤ ਮੈਂ ਵੱਲੋਂ ਜੀ?
ਮਤਾ ਜਿਹੜਾ ਜੀ ਅੱਜ ਪਾਇਆ ਵਾ, ਬਹੁਤ ਦੁਖਦਾਈ ਗੱਲ ਆ ਵੀ ਸਾਡੇ ਨੌਜਵਾਨ ਜਿਹੜੇ ਮੁੰਡੇ ਵਿਚਾਰੇ ਕੱਲ੍ਹ ਜਿਹੜੇ ਵੱਢ ਕੱਤੇ ਦਿੱਤੇ ਗਏ ਆ। ਇਹ ਜਿਹੜਾ ਨਸ਼ੇ ਦੇ ਵਿੱਚ ਆ ਕੇ ਪਤਾ ਨਹੀਂ ਲੱਗਦਾ, ਕੋਈ ਇੱਧਰੋਂ ਆ ਜਾਂਦਾ ਮੂੰਹ ਬੰਨ੍ਹ, ਕੋਈ ਇੱਧਰੋਂ ਆ ਜਾਂਦਾ, ਵੀ ਏਡੀ ਮਾੜੀ ਹਾਲਤ ਪਈ ਆ, ਕੋਈ ਪਰਸ ਖੋਹ ਕੇ ਲੈ ਜਾਂਦਾ, ਕੋਈ ਮੋਟਰਸਾਈਕਲ ਖੋਹ ਕੇ। ਦੋ ਸਾਡੇ ਕੱਲ੍ਹ ਮੁੰਡੇ ਜਿਹੜੇ ਪਿੰਡ ਦੇ ਵੱਢਤੇ ਆ, ਉਹ ਇੱਕ ਅਮਨਦੀਪ ਹਸਪਤਾਲ ਆ ਤੇ ਇੱਕ ਸੰਧੂ ਹਸਪਤਾਲ ਦਾਖਲਾ ਜੀ। ਅੱਜ ਸਾਰੀ ਪੰਚਾਇਤ ਨੇ ਪਹਿਲਾਂ ਮਤਾ ਪਾਇਆ, ਉਸ ਤੋਂ ਬਾਅਦ ਜਿੰਨੀਆਂ ਜਥੇਬੰਦੀਆਂ, ਜਿੰਨੀਆਂ ਵੀ ਕਾਂਗਰਸ ਅਕਾਲੀ, ਸਾਰੇ ਇਹਨਾਂ ਚੀਜ਼ਾਂ ਤੋਂ ਉੱਠ ਕੇ ਅੱਜ ਮਤਾ ਪਾਇਆ ਗਿਆ ਵੀ ਆਪਾਂ ਰਲ ਕੇ ਆਪਦੇ ਧੀਆਂ ਪੁੱਤ ਬਚਾਈਏ। ਜਿਹੜਾ ਵੀ ਇਹਨਾਂ ਦੇ ਮਗਰ ਆਊ, ਹੁਣ ਜਿਸ ਤਰ੍ਹਾਂ ਅੱਗੇ ਵੀ ਕੋਈ ਥੋੜ੍ਹੇ ਦਿਨ ਪਹਿਲਾਂ ਲੜਾਈ ਹੋਈ ਆ ਸਮੇਖੀਆਂ ਦੀ, ਉਹਨਾਂ ਨੂੰ ਮਰਨ ਦਿਓ, ਮਰਦੇ ਆ ਦੇ ਉਹਨਾਂ ਦੇ ਮਗਰ 'ਚ ਝੁੰਡ ਬੰਨ੍ਹ ਕੇ ਨਾ ਉਹ ਉਹਨੇ ਕਹਿਣ ਤੇ ਗੋਲ ਗੱਲਾਂ ਕਰੋ, ਆਪਾਂ ਧੀਆਂ ਪੁੱਤ ਬਚਾਈਏ। ਅੱਗੇ ਆਪਾਂ ਨੇ ਦੂਰ ਆ, ਹੁਣ ਤੇ ਆਪਣੇ ਘਰੇ ਆ ਗਈ, ਹੁਣ ਆਪਣੀ ਦੂਰ ਕਾਹਦਾ। ਸਾਰਿਆਂ ਨੂੰ ਸੇਕ ਲੱਗਾ, ਵੀਹ ਪਰਸੈਂਟ ਸੇਕ ਲੱਗ ਗਿਆ, ਕੋਈ ਵੀਹ ਅੱਸੀ ਪਰਸੈਂਟ, ਵੀਹ ਪਰਸੈਂਟ ਬੰਦੇ ਬਚੇ ਹੁਣ। ਮੰਨ ਲਾ ਵੀ ਬਹੁਤ ਮਾੜੀ ਹਰਕਤ ਆ। ਅਸੀਂ ਤਾਂ ਅੱਜ ਇੱਥੇ ਚੌਂਕੀ ਸਾਹਿਬ ਆਏ ਨੇ, ਇੱਥੇ ਵੀ ਸਰ ਨੂੰ ਆਖਿਆ ਵੀ ਜੇ ਅੱਜ ਤੁਹਾਡਾ ਬੰਦਾ ਕੋਈ ਸਾਨੂੰ ਸ਼ਰਾਬ ਪੀਂਦਾ ਚਾਰ ਪੰਜ ਤੋਂ ਵੱਜ ਗਿਆ, ਮੁਲਾਹਜ਼ਾ ਕਰਾ ਕੇ ਪਰਚਾ ਦਰਜ ਕਰਾਇਆ ਜੋ ਪੁਲਿਸ ਤੇ ਵੀ। ਮੰਨ ਲਾ ਵੀ ਜੋ ਇਹ ਹਾਲਾਤ ਸਾਡੇ ਪਿੰਡ ਦੇ ਬਣੇ, ਕਮ ਸੇ ਕਮ ਕੋਈ ਦਸ ਹਜ਼ਾਰ ਤੱਕ ਨਾਕੇ ਲੱਗਿਆ ਨੂੰ ਖਤਰਾ ਹੋਵੇ, ਡਰ ਹੋਵੇ। ਜੇ ਕੋਈ ਮੂੰਹ ਬੰਨ੍ਹ ਕੇ ਕੋਈ ਤਿੰਨ ਚਾਰ ਜਾਣੇ ਆਉਂਦੇ ਮੋਟਰਸਾਈਕਲ ਤੇ, ਉਹਦੀ ਤਲਾਸ਼ ਕਰੋ, ਪੰਚਾਇਤ ਨੂੰ ਦੱਸੋ, ਪੰਚਾਇਤ ਆ ਕੇ ਸ਼ਨਾਖਤ ਕਰੂ ਵੀ ਬੰਦਾ ਕੌਣ ਆ, ਕਿੱਥੋਂ ਦਾ ਵਾ, ਉਹਦੇ ਕਾਗਜ਼ ਪੱਤਰ ਪੂਰੇ ਵੇ ਛੱਡਾਂਗੇ। ਜੇ ਨਹੀਂ ਹੁੰਦੇ ਕਾਗਜ਼ ਪੱਤਰ ਪੂਰੇ ਪੂਰੇ, ਦਿਓ ਪਰਚਾ ਉਹਨਾਂ ਤੇ।
ਕੋਈ ਲਿਹਾਜ਼ ਨਹੀਂ ਕਰਨ ਦੀ ਲੋੜ। ਅਸੀਂ ਤੇ ਅੱਜ ਐਡੇ ਦੁਖੀ ਹੋ ਗਏ ਆ, ਦੁਖੀ ਹੋ ਕੇ ਪਿੰਡ ਸਾਰਾ ਇਕੱਠੇ ਹੋਏ ਆ ਵੀ ਇਹਨਾਂ ਤੋਂ ਜਾਨ ਬਚਾਈਏ ਆਪਾਂ ਸਾਰਿਆਂ ਤੋਂ। ਤੇ ਬਾਕੀ ਮੰਤਰੀ ਸਾਹਿਬ ਦਾ ਸਾਨੂੰ ਅੱਜ ਤੋਂ ਪਹਿਲਾਂ ਵੀ ਸਹਿਯੋਗ ਇਹੋ ਰਿਹਾ ਵੀ ਜੇ ਮੈਨੂੰ ਪਤਾ ਲੱਗ ਗਿਆ ਵੀ ਨਸ਼ੇ ਦੇ ਵਿੱਚ ਕੋਈ ਛਡਾਉਣ ਆਇਆ, ਮੈਂ ਆਪਦੇ ਬੰਦੇ ਤੇ ਵੀ ਕਾਰਵਾਈ ਕਰਾਂਗਾ। ਮੰਤਰੀ ਸਾਹਿਬ ਦੀ ਅੱਜ ਵੀ ਤਾੜ ਨਾਲ ਤੜਕੇ ਫੋਨ ਕੀਤਾ ਸੀ ਉਹਨੇ ਉਹਨੇ ਅੱਜ ਵੀ ਇਹ ਗੱਲ ਕਹੀ ਵੀ ਕਰਸਿਆ ਕੋਈ ਵੀ ਬੰਦਾ ਹੋਵੇ ਨਸ਼ੇ ਦੇ ਵਿੱਚ ਨਹੀਂ ਛੱਡਣਾ ਪਰਚੇ ਦੇ ਵਿੱਚ। ਉਹਨੇ ਅਜੇ ਤੱਕ ਕਿਤੇ ਸਾਡੇ ਪਿੰਡ ਨਕਲਦਾਜੀ ਨਹੀਂ ਕੀਤੀ, ਨਾ ਹੀ ਇਹ ਕਿਤੇ ਅੱਜ ਤੋਂ ਤਿੰਨ ਸਾਲ ਸਰਕਾਰ ਨੂੰ ਹੋ ਗਏ ਕੋਈ ਬੰਦਾ ਸਾਬਤ ਕਰੇ ਥਾਣੇ 'ਚ ਅਸੀਂ ਕਿਸੇ ਨੂੰ ਨਸ਼ਾ ਮੰਗਿਆ ਹੋਵੇ, ਜੇ ਅਸੀਂ ਕਿਸੇ ਤੋਂ ਗਲਤ ਕੰਮ ਕਰਾਇਆ, ਜੇ ਕਿਸੇ ਪੁਲਿਸ ਨੂੰ ਪੈਸੇ ਦਿੱਤੇ ਹੋਣ, ਸਾਡਾ ਸਾਬਤ ਕਰੇ ਕੋਈ। ਨਾ ਹੀ ਕੀਤਾ, ਨਾ ਹੀ ਕਰਨਾ। ਜਿਹੜਾ ਵੀ ਆਪਦੀਆਂ ਪਾਰਟੀਆਂ ਵਾਲੇ ਆਉਂਦੇ, ਆਪਦਾ ਫੈਸਲਾ ਕਰੇ, ਘਰ ਨੂੰ ਚੱਲ ਜਾਂਦੇ। ਅਸੀਂ ਕਿਤੇ ਵੀ ਅਜੇ ਚਿੰਤੂ ਪਰਿੰਤੂ ਨਹੀਂ ਕੀਤੀ ਤੇ ਅਸੀਂ ਗਾਂਹ ਵੀ ਇਹੋ ਹੀ ਕੰਮ ਕਰਨਾ ਵਾ। ਸਾਂਝ ਭਾਈਚਾਰਾ ਜਿਹੜੀ ਨਹੀਂ ਮਿਲਦੀ, ਸਾਂਝ ਬਣਾ ਕੇ ਰੱਖਣੀ ਆ ਤੇ ਨਸ਼ੇ ਦੇ ਖਿਲਾਫ ਲੜਨਾ ਵਾ। ਵਾਹਿਗੁਰੂ ਜੀ ਦਾ ਧੰਨਵਾਦ ਜੀ।
ਤੇ ਬਾਕੀ
ਪੁਲਿਸ ਦੀ ਕਾਰਗੁਜ਼ਾਰੀ ਬਹੁਤ ਮਾੜੀ ਹੈ ਜੀ। ਪੁਲਿਸ ਨੂੰ ਜਿਸ ਤਰ੍ਹਾਂ ਅਸੀਂ ਉਹਦੇ ਰੌਂਦ ਲਿਆ ਕੇ, ਤੁਸੀਂ ਨਾ ਉਸੇ ਰੌਂਦ ਲਿਆ ਕੇ ਦਿੱਤੇ, ਉਹ ਆਂਦੇ ਇਹ ਹੈ ਜਾਲੀ ਆ। ਮੰਨ ਲਾ ਵੀ ਅਸਲ ਰੌਂਦ ਆ, ਉਹ ਗੋਲੀ ਵੱਜੀ ਆ ਤੇ ਬੰਦਾ ਪਾਣੀ ਨਹੀਂ ਮੰਗਦਾ, ਜਾਲੀ ਨਹੀਂ ਗੀ।
ਬਿਲਕੁਲ ਜੀ।
ਉਹਦੇ ਵਿੱਚ ਇਹ ਪੁਲਿਸ ਕਾਰਵਾਈ ਅੱਜ ਤੋਂ ਸਾਡੇ ਪੱਚੀ ਛੱਬੀ ਜਿਹੜੇ ਕਾਂਡ ਹੋ ਚੁੱਕੇ ਆ, ਅਜੇ ਤੱਕ ਕੋਈ ਵੀ ਪੁਲਿਸ ਨੇ ਅਜੇ ਤੱਕ ਨਾ ਕੈਮਰਾ ਚੈੱਕ ਕਰਦੀ ਆ, ਨਾ ਕੋਈ ਬੰਦੇ ਟਰੇਸ ਕਰਦੀ ਆ, ਕੱਖ ਨਹੀਂ ਕਰਦੀ। ਨਹੀਂ ਤੇ ਪੁਲਿਸ ਦਾ ਇਰਾਦਾ ਹੋ ਜੇ ਚੌਵੀਆਂ ਘੰਟੇ ਅੱਜ ਕੱਲ੍ਹ ਡੈਂਪ ਚੁੱਕ ਲਓ ਤੇ ਚੌਵੀਆਂ ਘੰਟੇ ਦੇ ਵਿੱਚ ਵੀ ਬੰਦੇ ਸ਼ਾਮਲ ਹੋ ਸਾਰੇ ਹੋ ਜਾਣਗੇ।
ਬਿਲਕੁਲ ਜੀ।
ਪਰ ਅਸੀਂ ਤੇ ਇਹ ਆਨੇ ਆ ਵੀ ਇਹ ਕਾਰਜਕਾਰੀਆਂ ਇਹ ਇਹਨਾਂ ਦੇ ਬੱਚੇ ਗਾੜੀ ਪੁਲਿਸ ਵਾਲਿਆਂ ਦੇ ਬੱਚੇ ਆ, ਇਹ ਨਸ਼ਾ ਜਿਹੜਾ ਉਹਨਾਂ ਦੇ ਘਰ ਵੀ ਬਣਨਾ, ਉਹਨਾਂ ਦੇ ਬੱਚਿਆਂ ਨੇ ਵੀ ਪੀਣਾ।
ਬਿਲ ਬਿਲਕੁਲ ਜੀ।
ਇਸ ਤਰ੍ਹਾਂ ਨਾ ਕਰੀਏ, ਆਪਾਂ ਰਲ ਮਿਲ ਕੇ ਹੰਬੜਾ ਮਾਰੀਏ, ਪਿੰਡ ਨੂੰ ਬਚਾਈਏ ਤਗੜੇ ਹੋ ਕੇ।
ਧੰਨਵਾਦ ਜੀ। ਵੀਰ ਜੀ, ਕੀ ਨਾਂ ਹੈ ਜੀ?
ਮੇਰਾ ਨਾਂ ਜੀ ਲਵਪ੍ਰੀਤ ਸਿੰਘ।
ਕੀ ਮਤਾ ਪਾਇਆ ਗਿਆ ਜੀ ਅੱਜ ਸਭਰਾ ਦੀ ਪੰਚਾਇਤ?
ਅੱਜ ਵੇਖੋ ਜੀ, ਨਸ਼ਾ ਇੱਕ ਸਮਾਜਿਕ ਬੁਰਾਈ ਆ, ਜਿਸ ਦੇ ਖਿਲਾਫ ਮਤਲਬ ਸਮੁੱਚੇ ਦੇਸ਼ ਵਿੱਚ ਨਹੀਂ, ਸਾਰੇ ਵਰਲਡ ਦੇ ਵਿੱਚ ਇਸ ਦੀ ਜਿਹੜੀ ਆ ਸਮੱਸਿਆ ਬਣੀ ਖੜੀ ਆ। ਪਰ ਇਹ ਆ ਕਿ ਚਲੋ ਆਪਾਂ ਸਾਰੇ ਤਾਂ ਖਤਮ ਕਰ ਨਹੀਂ ਸਕਦੇ। ਆਪਣੇ ਪਿੰਡ ਦੇ ਵਿੱਚ ਸਭਰਾਵਾਂ ਦੀ ਗ੍ਰਾਮ ਪੰਚਾਇਤ ਨੇ ਅੱਜ ਸਾਰੀ ਟੀਮ ਨੇ ਸਾਡੀ ਨੇ ਪਹਿਲ ਕੀਤੀ ਆ ਵੀ ਇੱਕ ਮਤਾ ਪਾਇਆ ਜਾਵੇ, ਜਿਸ ਦੇ ਵਿੱਚ ਮੇਨ ਕੰਮ ਇਹ ਹੋਊਗਾ ਵੀ ਲੁੱਟ ਖੋਹ ਕਰਨ ਵਾਲਾ, ਕੋਈ ਨਸ਼ਾ ਵੇਚਣ ਵਾਲਾ ਕੋਈ ਵੀ ਵਿਅਕਤੀ ਆ, ਜੇਕਰ ਉਹ ਪੁਲਿਸ ਪ੍ਰਸ਼ਾਸਨ ਉਸ ਨੂੰ ਕਾਬੂ ਕਰਦਾ ਵਾ, ਫੜਿਆ ਜਾਂਦਾ ਵਾ, ਮਤਲਬ ਉਸ ਤੇ ਮਗਰ ਜਾ ਕੇ ਕੋਈ ਉਹਦੀ ਸਿਫਾਰਿਸ਼ ਨਾ ਕਰੇ, ਉਹਦੀ ਕੋਈ ਜ਼ਮਾਨਤ ਨਾ ਦੇਵੇ। ਇਹ ਜਿਹੜਾ ਕੰਮ ਪਹਿਲ ਦੇ ਆਧਾਰ ਤੇ ਮਤਲਬ ਪਿੰਡ ਵਾਸੀਆਂ ਦੇ ਸਾਥ ਦੀ ਵੀ ਜ਼ਰੂਰਤ ਆ। ਅੱਜ ਦੀ ਜਿਹੜੀ ਚਲੋ ਵੱਖਰੇ ਪਿੰਡਾਂ ਨਾਲੋਂ ਅਸੀਂ ਪਹਿਲ ਕੀਤੀ ਆ ਵੀ ਆਪੇ ਕੁਝ ਨਾ ਕੁਝ ਸ਼ਾਇਦ ਹੋ ਸਕਦਾ ਵਾ ਵੀ ਉਹਨਾਂ ਨੂੰ ਵੀ ਸ਼ਰਮ ਆਵੇ ਵੀ ਸਾਡੇ ਪਿੱਛੇ ਕਿਸੇ ਨੇ ਨਹੀਂ ਆਉਣਾ। ਤੇ ਜਿਹੜਾ ਵੀ ਵੀਰ ਸਭਰਾਵਾਂ ਦੇ ਵਿੱਚੋਂ ਨਸ਼ਾ ਵੇਚਣ ਵਾਲਿਆਂ, ਲੁੱਟਾਂ ਖੋਹਾਂ ਕਰਨ ਵਾਲਿਆਂ ਦੇ ਮਗਰ ਜਾਵੇਗਾ, ਉਹ ਵੀ ਆਪਦੀ ਇੱਜ਼ਤ ਦਾ ਖੁਦ ਜ਼ਿੰਮੇਵਾਰ ਹੋਵੇਗਾ। ਜਿਵੇਂ ਤੁਸੀਂ ਕੱਲ ਵੇਖਿਆ ਵਾ, ਮੇਰਾ ਵੀਰ ਸਤਨਾਮ ਮੈਡੀਕਲ ਸਟੋਰ ਵਾਲਾ, ਉਹਦੀ ਦੁਕਾਨ ਦੇ ਉੱਤੇ ਮੈਂ ਤੁਹਾਨੂੰ ਫੋਟੋਆਂ ਮੈਂ ਸ਼ੇਅਰ ਕਰ ਦੂੰਗਾ, ਉਹਦਾ ਗੁੱਟ ਵੱਢ ਦਿੱਤਾ ਗਿਆ, ਦੋਵੇਂ ਬਾਹਾਂ ਵੱਢ ਦਿੱਤੀਆਂ ਗਈਆਂ, ਸਿਰ 'ਚ ਵੀ ਸੱਟਾਂ ਮਾਰੀਆਂ ਗਈਆਂ, ਮਤਲਬ ਜਾਨਲੇਵਾ ਹਮਲਾ ਕੀਤਾ ਗਿਆ।
ਉਸਦੇ ਉਹਦਾ ਕੌਣ ਵਾਲੀ ਵਾਰਸ ਸੀ? ਇਹ ਇੱਕ ਆਪਦੇ ਦੋ ਚਾਰ ਸੌ ਰੁਪਏ ਬਦਲੇ ਲੁੱਟ ਖੋਹ ਕਰਕੇ ਚਲੇ ਜਾਂਦੇ ਆ। ਹੁਣ ਉਹ ਬੰਦੇ ਕਾਬੂ ਆਉਂਦੇ ਆ, ਜੇਕਰ ਕੋਈ ਮੋਹਤਬਾਰ ਵਿਅਕਤੀ ਉਹਨਾਂ ਨੂੰ ਛੁਡਾ ਲਿਆਉਂਦਾ ਵਾ ਤੇ ਇਸ ਦੇ ਵਿੱਚ ਤੁਹਾਨੂੰ ਵੀ ਪਤਾ ਵਾ ਵੀ ਕੀ ਸਮਝਿਆ ਜਾਵੇ। ਇਸ ਲਈ ਇਹ ਪਹਿਲ ਕੀਤੀ ਗਈ ਆ ਵੀ ਇਹ ਜਿਹੜੀ ਸਮਾਜਿਕ ਬੁਰਾਈ ਇਸ ਨੂੰ ਠੱਲ ਪਾਈ ਜਾਵੇ।
ਪ੍ਰਸ਼ਾਸਨ ਵੱਲੋਂ ਕਿਹੋ ਜਿਹੀ ਕਾਰਗੁਜ਼ਾਰੀ ਰਹਿੰਦੀ ਹੈ ਜੀ ਜਦੋਂ?
ਪ੍ਰਸ਼ਾਸਨ ਚਲੋ ਜਿੱਥੇ ਕ ਸਾਨੂੰ ਮੁਸ਼ਕਲਾਂ ਆਉਂਦੀਆਂ ਵਾ ਉਹ ਤੁਹਾਨੂੰ ਦੱਸਦੇ ਰਵਾਂਗੇ। ਪਰ ਇਹ ਆ ਵੀ ਸਾਡੇ ਕੋਲੇ ਨਾ ਥੋੜੀ ਜੀ ਪ੍ਰੋਬਲਮ ਇਹ ਆ ਵੀ ਆਪਣੇ ਕੋਲੇ ਪੁਲਿਸ ਚੌਂਕੀ ਸਭਰਾ ਸਟਾਫ ਘੱਟ ਆ, ਜਿਸ ਦੇ ਸੰਬੰਧੀ ਮੰਤਰੀ ਸਾਹਿਬ ਨਾਲ ਗੱਲ ਕੀਤੀ ਗਈ ਆ। ਉਹਨਾਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਤੁਹਾਨੂੰ ਕੋਈ ਦੋ ਚਾਰ ਦਿਨਾਂ ਦੇ ਵਿੱਚ ਹੀ ਕਾਫੀ ਮੁਲਾਜ਼ਮ ਜਿਹੜੇ ਆ, ਪਿੰਡ ਵੱਡਾ ਹੋਣ ਕਰਕੇ ਘੱਟੋ ਘੱਟ ਵੀ ਆਪਣੀ ਪੁਲਿਸ ਚੌਂਕੀ ਨੂੰ ਏਰੀਆ ਵੱਧ ਪੈਂਦਾ ਕਰਕੇ ਮੁਲਾਜ਼ਮ ਜਿਹੜੇ ਇੱਥੋਂ ਪੰਦਰਾਂ ਤੋਂ ਵੀਹ ਮੁਲਾਜ਼ਮ ਹੋਣੇ ਜਿਹੜੇ ਜ਼ਰੂਰੀ ਆ, ਤੇ ਮੁਲਾਜ਼ਮਾਂ ਦੀ ਘਾਟ ਹੋਣ ਕਰਕੇ ਥੋੜੀ ਜਿਹੀ ਜਿੱਥੇ ਮੁਸ਼ਕਲ ਆਉਂਦੀ ਹੈ, ਇੱਕ ਦੋ ਮੁਲਾਜ਼ਮਾਂ ਨੂੰ ਹਾਈ ਕੋਰਟ ਜਾਣਾ ਪੈਂਦਾ ਵਾ, ਇੱਕ ਦੋ ਨੂੰ ਮਤਲਬ ਇਦਾਂ ਜਾਣਾ ਆਉਣਾ ਪੈਂਦਾ, ਇੱਕ ਅੱਧਾ ਕੋਈ ਛੁੱਟੀ ਤੇ ਹੁੰਦਾ ਵਾ। ਮੁਲਾਜ਼ਮ ਇੱਥੇ ਆਪਣੇ ਕੋਲੇ ਪ੍ਰੈਜ਼ੈਂਟ ਰਹਿਣਗੇ ਤਾਂ ਜੋ ਇਹੋ ਜਿਹੇ ਨਸ਼ਾ ਵੇਚਣ ਵਾਲੇ ਅਨਸਰਾਂ ਨੂੰ ਕਾਬੂ ਪਾਇਆ ਜਾ ਸਕੇ।
ਮੰਤਰੀ ਸਾਹਿਬ ਵੱਲੋਂ ਕਿਸ ਤਰ੍ਹਾਂ ਸਹਿਯੋਗ ਦਿੱਤਾ ਜੀ?
ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਹਲਕਾ ਪੱਟੀ ਦੇ ਵਿਧਾਇਕ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਵੱਲੋਂ ਜਿਹੜਾ ਸਾਨੂੰ ਫੁੱਲ ਹਦਾਇਤਾਂ ਕੀਤੀਆਂ ਗਈਆਂ ਵਾ ਕਿ ਨਸ਼ਾ ਵੇਚਣ ਵਾਲਿਆ, ਉਹ ਤਾਂ ਤੁਸੀਂ ਵੇਖਿਆ ਵਾ ਕਿ ਪਹਿਲੋਂ ਆਮ ਆਦਮੀ ਪਾਰਟੀ ਦਾ ਕੋਈ ਵੀ ਵਰਕਰ ਜਿਹੜਾ ਵਾ ਪੁਲਿਸ ਚੌਂਕੀ, ਪੁਲਿਸ ਥਾਣੇ ਜਿਹੜਾ ਨਸ਼ਾ ਵੇਚਣ ਵਾਲੇ ਨੂੰ ਛਡਾਉਣ ਨਹੀਂ ਜਾਂਦਾ। ਤੇ ਮੰਤਰੀ ਸਾਹਿਬ ਵੱਲੋਂ ਵੀ ਇਹ ਹਦਾਇਤਾਂ ਵਾ ਕਿ ਕੋਈ ਵੀ ਬੰਦਾ ਜੇ ਕੋਈ ਨਸ਼ਾ ਵੇਚਣ ਵਾਲੇ ਬੰਦਾ ਮੈਨੂੰ ਪਤਾ ਲੱਗ ਗਿਆ ਕਿ ਉਹਦੇ ਮਗਰ ਗਿਆ ਵਾ ਤੇ ਮੇਰੇ ਦਫ਼ਤਰ ਨਾ ਕੋਈ ਆਵੇ। ਉਹਨਾਂ ਪਹਿਲੇ ਦਿਨ ਤੋਂ ਹੀ ਇਹ ਗੱਲ ਕੀਤੀ ਆ ਤੇ ਅੱਜ ਉਹਨਾਂ ਦੇ ਪੈਰਾਂ ਦੇ ਪੈਰ ਰੱਖਦੇ ਅਸੀਂ ਪਿੰਡ ਸਭਰਾ ਦੀ ਟੀਮ ਨੇ ਮਤਾ ਵੀ ਪਾ ਦਿੱਤਾ।
ਜੀ ਕੀ ਨਾਂ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੇਰਾ ਨਾਮ ਗੁਰਜੀਤ ਸਿੰਘ ਸੋਨੂ ਸੇਖੋਂ, ਜ਼ਿਲ੍ਹਾ ਮੀਤ ਪ੍ਰਧਾਨ ਆਮ ਆਦਮੀ ਪਾਰਟੀ ਹਲਕਾ ਪੱਟੀ।
ਕੀ ਮਤਾ ਪਾਇਆ ਗਿਆ ਜੀ ਸਰ ਜੀ ਅੱਜ ਸਮੂਹ ਪੰਚਾਇਤ ਵੱਲੋਂ ਜੀ?
ਦੇਖੋ ਜੀ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ, ਨਸ਼ਿਆਂ ਦੇ ਜਿਹੜੇ ਆ ਮੁੱਦੇ ਆ, ਇਹ ਪੁਰਾਣੇ ਤੁਰੇ ਆਉਂਦੇ ਆ, ਅੱਜ ਵਾਲਾ ਨਹੀਂ। ਜਿਹੜੀ ਅੱਗ ਨਾ ਜ਼ੋਰ ਫੜਦੀ ਜਾਂਦੀ ਆ। ਅਕਾਲੀ ਸਰਕਾਰ ਵਰੀ ਵੀ, ਕਾਂਗਰਸ ਵੀ ਤੇ ਐਰਕੀ ਆਪ ਵਰੀ ਵੀ ਆ। ਸਾਨੂੰ ਏਕਾ ਕਰਨਾ ਪੈਣਾ ਵਾ ਜਿੰਨਾ ਚਿਰ ਅਸੀਂ ਇਕੱਠੇ ਨਹੀਂ ਹੁੰਦੇ। ਅੱਜ ਪੰਜ ਮਤੇ ਪੰਚਾਇਤ ਵੱਲੋਂ ਪਾਏ ਗਏ ਆ। ਜੇ ਕੋਈ ਨਸ਼ੇ ਵਾਲਾ ਫੜਿਆ ਜਾਂਦਾ, ਉਹਨੂੰ ਕੋਈ ਮੋਹਤਬਾਰ ਛਡਾਉਣ ਜਾਂਦਾ ਤੇ ਉੱਤੇ ਬਣਦੀ ਕਾਰਵਾਈ ਹੋਊਗੀ। ਉਸ ਤੋਂ ਬਾਅਦ ਜੇ ਮੰਨ ਲਓ ਪਿੰਡ 'ਚ ਕੋਈ ਮੰਡੀਰ ਅਵਾਰਾਗਰਦੀ ਕਰਦੀ ਆ, ਮੂੰਹ ਵਲੇਟ ਕੇ, ਨੰਬਰ ਪਲੇਟਾਂ ਨਹੀਂ ਹੈਗੀਆਂ, ਉਹਨਾਂ ਤੇ ਸਖਤ ਕਾਰਵਾਈ ਹੋਊਗੀ। ਉਸ ਤੋਂ ਬਾਅਦ ਜਿਸ ਤਰ੍ਹਾਂ ਬਾਹਰੋਂ ਕੋਈ ਪੁਲਿਸ ਆਉਂਦੀ ਆ, ਬੰਦਾ ਚੁੱਕ ਕੇ ਲੈ ਜਾਂਦੀ ਆ, ਕਿਸੇ ਨੂੰ ਪਤਾ ਨਹੀਂ ਲੱਗਦਾ, ਸਭ ਤੋਂ ਪਹਿਲਾਂ ਪੰਚਾਇਤ ਨੂੰ ਇਹ ਸੂਚਿਤ ਕੀਤਾ ਜਾਊਗਾ ਤੇ ਫਿਰ ਬੰਦਾ ਖੜ ਸਕਦੇ ਆ। ਇਹੋ ਜਿਹੇ ਜਿਹੜੇ ਆ ਮੇਨ ਜਿਹੜੇ ਮਤੇ ਪਾਏ ਗਏ ਆ, ਬਹੁਤ ਗੰਭੀਰਤਾ ਵਾਲੇ ਆ। ਕੱਲ ਸਾਡੇ ਵੀਰ ਨੂੰ ਇੱਕ ਨੂੰ ਸੱਟਾਂ ਲੱਗ ਗਏ ਆ, ਮੰਡੀਰ ਤਿੰਨ ਜਣੇ ਸੀ, ਉਹ ਵੀ ਪੁੱਛ ਪੜਤਾਲ ਚੱਲ ਰਹੀ ਹੈ, ਛੇਤੀ ਉਹ ਵੀ ਗ੍ਰਿਫਤਾਰ ਹੋ ਜਾਣਗੇ। ਛੇਤੀ ਜਿਹੜੀ ਆ ਇਹ ਕਾਰਵਾਈ ਕਰਕੇ ਤੇ ਅਗਲਾ ਜਿਹੜਾ ਮਤੇ ਫਿਰ ਧਿਆਨ ਚ ਲਿਆਂਦੇ ਆ।
ਧੰਨਵਾਦ ਜੀ।
ਕੀ ਨਾਂ ਹੈ ਵੀਰ ਜੀ?
ਗੁਰਪ੍ਰੀਤ ਸਿੰਘ, ਸਰਪੰਚ ਜੋਤੀ ਸ਼ਾਹ ਜੀ।
ਕੀ ਕਹਿਣਾ ਚਾਹੁੰਦੇ ਆ ਜੀ ਜੋ ਅੱਜ ਦੇ ਹਾਲਾਤ ਬਣੇ ਹੋਏ ਆ ਜੀ?
ਹਾਲਾਤ ਦਿਲਬਾਗ ਜੀ, ਜੇ ਰਾਤ ਦਾ ਵੇਖੀਏ ਤਾਂ ਪਿੰਡ ਦੇ ਵਿੱਚ ਦੋ ਤਿੰਨ ਘਟਨਾਵਾਂ ਹੋਈਆਂ ਏ, ਬਹੁਤ ਹੀ ਮਾੜੀ ਗੱਲ ਆ। ਜਿਹੜੇ ਵੀ ਵੀਰ ਇਹ ਚੀਜ਼ ਕਰਦੇ ਪਏ ਆ, ਮੈਂ ਤੇ ਉਹਨਾਂ ਨੂੰ ਇਹੋ ਸਲਾਹ ਬੇਨਤੀ ਕਰਦਾ ਕਿ ਆਪਾਂ ਇਹਨਾਂ ਚੀਜ਼ਾਂ ਤੋਂ ਬਾਜ਼ ਆ ਜਾਈਏ। ਵੇਖੋ, ਕਿਸੇ ਦਾ ਧੀ ਪੁੱਤ ਤੇ ਬੱਜਾ ਰਿਤ ਕਰਕੇ ਉਹਨੂੰ ਸੱਟ ਲਾ ਜਾਣੀ, ਇੱਕ ਸਿਰਫ ਦੋ ਚਾਰ ਸੌ ਰੁਪਈਏ ਬਦਲੇ ਆਪਾਂ ਕਿਸੇ ਦਾ ਇੰਨਾ ਨੁਕਸਾਨ ਕਰ ਦਿੰਦੇ ਆ, ਬਹੁਤ ਮਾੜੀ ਗੱਲ ਆ। ਅਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਇਹੋ ਅਪੀਲ ਕਰਦਾ, ਪਿੰਡ ਦੀ ਸੰਗਤ ਨੂੰ, ਜਿੰਨੇ ਵੀ ਸਾਡੇ ਮੋਹਤਬਾਰ ਸੱਜਣ ਆ, ਜਿੰਨੀਆਂ ਵੀ ਜਥੇਬੰਦੀਆਂ ਵਾ, ਪਿੰਡ ਦੇ ਸਹਿਯੋਗ ਨਾਲ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਵੱਲ ਇੱਕ ਹੰਬਲਾ ਮਾਰੀਏ, ਇਹਨਾਂ ਚੀਜ਼ਾਂ ਨੂੰ ਘਟਾਈਏ। ਅੱਜ ਮੰਨ ਲਓ ਅੱਜ ਕਿਸੇ ਦੇ ਘਰ ਆ, ਕੱਲ੍ਹ ਨੂੰ ਆਪਣੇ ਘਰ ਵੀ ਇਹ ਚੀਜ਼ ਹੋ ਸਕਦੀ ਆ। ਅਤੇ ਆਪਾਂ ਇਹਨਾਂ ਚੀਜ਼ਾਂ ਦੀ ਇੱਕ ਹੀ ਹੱਲ ਆ ਕਿ ਆਪਾਂ ਰਲ ਮਿਲ ਕੇ ਸਾਰੇ ਇਹਨਾਂ ਚੀਜ਼ਾਂ ਦਾ ਹੱਲ ਕੱਢੀਏ। ਬਾਕੀ ਅੱਜ ਸਭਰਾ ਦੀ ਪੰਚਾਇਤ ਨੇ ਇਸ ਚੀਜ਼ ਵਾਸਤੇ ਮਤਾ ਪਾਇਆ ਹੈ, ਬਹੁਤ ਸ਼ਲਾਘਾਯੋਗ ਕਦਮ। ਮੈਂ ਇਹਨਾਂ ਦੇ ਮਤੇ ਦਾ ਅੱਜ ਸਾਥ ਦਿੰਦਾ ਵਾਂ ਕਿ ਚਲੋ ਜਿਹੜਾ ਵੀ ਕੋਈ ਇਹ ਚੀਜ਼ ਕਰਦਾ ਹੈ, ਪਹਿਲੀ ਗੱਲ ਤਾਂ ਮੈਂ ਇਹੋ ਹੀ ਅਪੀਲ ਕਰੂੰਗਾ ਮੋਹਤਬਾਰ ਸੱਜਣ, ਜਿਹੜੇ ਵੀਰ ਸੱਜਣ ਆ, ਕਿ ਜਿਹੜਾ ਕੋਈ ਇਹਨਾਂ ਨਸ਼ੇੜੀਆਂ ਦੇ ਜਾਂ ਇਹਨਾਂ ਦੇ ਮਗਰ ਆਉਂਦਾ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਦੇ ਮਗਰ ਆਉਣਾ ਬੰਦ ਕਰੋ। ਅੱਜ ਮੰਨ ਲਓ ਕਿਸੇ ਦੇ ਸੱਟ ਲੱਗੀ ਹੈ, ਕੱਲ੍ਹ ਨੂੰ ਆਪਣੇ ਵੀ ਲਾ ਸਕਦੇ ਆ। ਅਤੇ ਕਿਸੇ ਦੇ ਘਰ ਅੱਗ ਲੱਗੀ ਵੇਖ ਕੇ ਆਪਾਂ ਬੜਾ ਖੁਸ਼ ਨੇ, ਪਰ ਜਦੋਂ ਆਪਦੇ ਘਰ ਆ ਗਈ ਤਾਂ ਫਿਰ ਆਪਾਂ ਇਸ ਚੀਜ਼ ਤੋਂ ਪਛਤਾਉਣਾ ਵਾ। ਮੈਂ ਸਾਰਿਆਂ ਵੀਰਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਾਂ ਰਲ ਮਿਲ ਕੇ ਪ੍ਰਸ਼ਾਸਨ ਦਾ ਵੀ ਸਾਥ ਦਈਏ ਅਤੇ ਪ੍ਰਸ਼ਾਸਨ ਵੀ ਆਪਣੇ ਨਾਲ ਪੂਰੀ ਆਪਣੀ ਹਮਾਇਤ ਕਰਨ ਦਿਆ ਵਾ ਕਿ ਚਲੋ ਜਿੰਨੀ ਜੋਗੇ ਉਹ ਆਪਣੇ ਨਾਲ ਆਪਣੀ ਡਿਊਟੀ ਨਿਭਾਉਂਦੇ ਪਏ ਆ, ਪਰ ਇਕੱਲੇ ਪ੍ਰਸ਼ਾਸਨ ਦੇ ਨਾਲ ਕੀਤਿਆਂ ਕੁਝ ਨਹੀਂ ਹੋਣਾ, ਇਹ ਆਪਾਂ ਨੂੰ ਆਪ ਨੂੰ ਵੀ ਹੰਬਲਾ ਮਾਰਨਾ ਪੈਣਾ ਅਤੇ ਰਲ ਮਿਲ ਕੇ ਇਸ ਚੀਜ਼ ਦਾ ਆਪਾਂ ਨੂੰ ਹੱਲ ਕੱਢਣਾ ਪੈਣਾ ਹੈ। ਅਤੇ ਬਾਕੀ ਚਲੋ ਜਿੰਨੇ ਵੀ ਸਾਡੇ ਚੌਂਕੀ ਇੰਚਾਰਜ ਸਾਹਿਬ, ਉਹ ਵੀ ਮੁਸਤੈਦੀ ਦੇ ਨਾਲ ਇਹ ਚੀਜ਼ ਨੂੰ ਵੇਂਹਦੇ ਪਏ ਆ, ਉਹਦਾ ਹੱਲ ਕੱਢਣਗੇ। ਬਾਕੀ ਇੱਕ ਦੋ ਚੀਜ਼ਾਂ ਵਾ ਕਿ ਇੱਕ ਚੌਂਕੀ ਸਭਰਾ ਦੇ ਵਿੱਚ ਦੋ ਦੋ ਤਿੰਨ ਮੁਲਾਜ਼ਮ ਘੱਟ ਆ, ਉਹ ਵੀ ਚਲੋ ਮਿਲ ਜਾਣ ਅਤੇ ਜਿਹੜੀ ਕਾਰਵਾਈ ਆ ਹੋਰ ਵਧੀਆ ਤਰੀਕੇ ਨਾਲ ਹੋ ਸਕੇ। ਅਤੇ ਮੰਨ ਲਓ ਰਾਤ ਨੂੰ ਇਹ ਇੱਥੇ ਨਾਕਾ ਨੂਕਾ ਲਾ ਕੇ ਸਾਡੇ ਅਫਸਰ ਸਾਹਿਬਾਨ ਜਿਹੜਾ ਇਹਦਾ ਹੋਰ ਰੋਕਥਾਮ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।